ਹੈਲੋ।
ਹੈਲੋ।
ਭਾਈ ਆਰਕੇਐਸ ਟੀਵੀ?
ਹਾਂਜੀ ਹਾਂਜੀ।
ਅੱਛਾ, ਚੰਦ ਬੋਲਦਾ ਬਾਈ।
ਹਾਂਜੀ ਬਾਈ।
ਟੱਟੀਆਂ ਦੀ ਦਵਾਈ ਮਿਲ ਜਾਂਦੀ ਹੈਗੀ?
ਹੈ?
ਟੱਟੀਆਂ ਦੀ ਦਵਾਈ ਮਿਲ ਜਾਂਦੀ ਆ?
ਇਹ ਤੁਹਾਨੂੰ ਪਤਾ ਹੋਊ ਬਾਈ ਯਾਰ, ਹੁਣ ਆਪਾਂ ਨੂੰ ਤਾਂ ਕੀ ਪਤਾ ਇਸ ਚੀਜ਼ ਬਾਰੇ ਯਾਰ।
ਨਹੀਂ, ਤੁਹਾਨੂੰ ਪਤਾ ਫੇਰ ਹੀ ਦੱਸ ਦਿਓ ਤੁਸੀਂ ਦਵਾਈ ਮਿਲਦੀ ਆ।
ਕਿੱਥੋਂ ਮਿਲਦੀ ਹੈ ਬਾਈ ਇਹ ਦਵਾਈ?
ਹੈਂ?
ਕਿੱਥੋਂ ਮਿਲੂਗੀ ਦਵਾਈ ਬਾਈ?
ਨਹੀਂ ਨਹੀਂ, ਤੁਹਾਨੂੰ ਪਤਾ, ਤੁਸੀਂ ਵੀਡੀਓ ਪਾਈ ਆ, ਮੈਂ ਕਿ ਤੁਹਾਡੇ ਕੋਲ ਮਿਲਦੀ ਹੋਵੇ।
ਸਾਡੇ ਕੋਲ ਤਾਂ ਨਹੀਂ ਯਾਰ ਮਿਲਣੀ, ਉਹ ਇੱਕ ਬੰਦਾ ਹੈਗਾ, ਉਹ ਤੋਂ ਮਿਲ ਜੂਗੀ।
ਨਹੀਂ ਨਹੀਂ, ਤੁਸੀਂ ਦਿੰਦੇ ਹੋਵੋਗੇ, ਤੁਹਾਡੇ ਕੋਲ ਹੋਊਗੀ ਕੋਈ ਵਿਦੇਸ਼ੀ ਬਾਹਰ ਹੋ।
ਨਹੀਂ ਨਹੀਂ, ਅਸੀਂ ਤਾਂ ਨਹੀਂ, ਮੈਂ ਤਾਂ ਊਂ ਅਸੀਂ ਦੱਸ ਪਾ ਦਾਂਗੇ ਬਾਈ, ਜੇ ਲੈਣੀ ਹੋਈ ਤਾਂ ਦੱਸ ਦੀ ਤੂੰ, ਫਿਰ ਤੈਨੂੰ ਮੈਂ ਦੱਸ ਦੂੰਗਾ ਐਡਰੈਸ ਕਿੱਥੇ ਹੈ।
ਅੱਛਾ।
ਹਾਂ ਹਾਂ।
ਨਹੀਂ ਪਾਉਣੀ ਆ ਫਿਰ ਹਿਸਾਬ ਨਾਲ ਵੀਡੀਓ ਪਾ ਯਾਰ ਤੂੰ, ਇਹ ਕੀ ਗੱਲ ਹੋਈ?
ਮੇਰੀ ਗੱਲ ਸੁਣਾ, ਕਿਹੜੀ ਵੀਡੀਓ ਪਾਈ ਹੈ ਤੇ ਪਹਿਲਾਂ ਦੱਸ।
ਆ ਜਿਹੜੀ ਪਾ ਰੱਖੀ ਹੈ ਤੀਜੇ ਨੰਬਰ ਵਾਲੀ ਤੇ ਤੀਜੀ ਵੀਡੀਓ ਆ ਤਾਂ ਤੋਂ।
ਆਪਣੇ ਪੇਜ ਤੇ, ਆਰਕੈਸ ਟੀਵੀ ਤੇ?
ਹਾਂ।
ਤੇ ਮੇਰੀ ਗੱਲ ਸੁਣਾ, ਇਦੋਂ ਪਹਿਲਾਂ ਇਹਨੇ ਤੁਸੀਂ ਵੀਡੀਓ ਪਾਉਂਦੇ ਸੀ, ਤੁਸੀਂ ਵੇਖ ਕਿਸੇ ਨੂੰ ਪੁੱਛ ਕੇ ਜਾਂ ਕਿਸੇ ਨੂੰ ਵੇਖ ਕੇ ਵੀਡੀਓ ਬਣਾਉਂਦੇ ਹੁੰਦੇ ਸੀਗੇ?
ਨਾ, ਅਸੀਂ ਬਈ ਕਿਸੇ ਮੈਂ ਤੇ ਕਿਸੇ ਦਾ ਨਾਂ ਲੈ ਕੇ ਨਹੀਂ ਬਣਾਈ।
ਉਹ ਨਾ ਤਾਂ
ਅਸੀਂ ਨਾਂ ਲੈ ਕੇ ਨਹੀਂ ਬਣਾਈ, ਐ ਤਾਂ ਦੁਨੀਆ ਹੀ ਬਣਾਉਂਦੀ ਆ।
ਮੇਰੀ ਗੱਲ ਸੁਣ, ਦੁਨੀਆ ਨਹੀਂ ਵੀਰੇ ਬਣਾਉਂਦੀ। ਦੇਖ, ਤੂੰ ਸਾਡਾ ਪੇਜ ਚੈੱਕ ਕਰ, ਘੱਟੋ ਘੱਟ ਹੋ ਸਕਦਾ ਤੇਰੇ ਨਾਲੋਂ ਵੱਧ ਵੀਡੀਓ ਪਈਆਂ ਹੁਣ ਪੇਜ ਦੇ ਉੱਤੇ। ਕੋਈ ਇੱਕ ਵੀਡੀਓ ਇਦਾਂ ਦੀ ਹੈਗੀ ਹੈ ਵੀ ਜਿਹੜੀ ਮੰਨ ਲਾ ਆਪਣੇ ਸਮਾਜ, ਆਪਣੇ ਭੈਣ ਭਰਾ ਜਾਂ ਕਿਸੇ ਨੂੰ ਕੋਈ ਨੁਕਸਾਨ ਪਹੁੰਚਾਉਂਦੀ ਹੋਵੇ?
ਅੱਛਾ।
ਤੁਸੀਂ ਮਤਲਬ
ਸਾਰੀਆਂ ਚੰਗੀਆਂ ਪਾਉਣਾ?
ਹੈ?
ਸਾਰੀਆਂ ਚੰਗੀਆਂ ਪਾਉਣਾ?
ਚੈੱਕ ਕਰ ਲੈ, 300 ਵੀਡੀਓ ਹੈ, ਇੱਕ ਵੀ ਵੀਡੀਓ ਤੈਨੂੰ ਐ ਲੱਗਿਆ ਵੀ?
ਦੇਖ ਲੈਣਾ, ਪੁੱਛ ਤੇ ਲਵਾਂ।